ਸਤਿ ਸ੍ਰੀ ਅਕਾਲ ਹਰਜੀਤ ਵੀਰ।
ਸਤਿ ਸ਼੍ਰੀ ਅਕਾਲ ਗੁਰਲਾਲ, ਸਤਿ ਸ਼੍ਰੀ ਅਕਾਲ।
ਕਿੰਨੇ ਨਗ ਲੈ ਕੇ ਆ ਗਿਆ ਫਿਰ ਅੱਜ?
ਅੱਜ ਦੋ ਨਗ ਆ, ਇੱਕ ਤੀਜੇ ਸੂਏ ਮੱਝ ਆ, ਦੁੱਧ ਤੇ ਚੜੀ ਆ, ਤੇ ਇੱਕ ਆਪਣੇ ਕੋਲ ਦੂਜੇ ਸੂਏ ਝੋਟੀ ਆ ਜਿਹੜੀ ਉਹ ਰਾਤ ਦੀ ਸੂਈ ਆ।
ਲੱਤਾਂ ਚੌੜੀਆਂ ਕਰ ਕਰ ਵਿਖਾਉਂਦੀ ਕਰਮਾਂ ਵਾਲੀ।
ਆਹੋ ਤੇ ਭਾਂਡਾ ਵਾ ਦਾ ਵੀ ਦੱਸਦੀ ਹੈਗਾ ਕੁਛ ਤੇ।
ਪੱਕੀ ਗੱਲ ਆ। ਹੈਂ।
12 13 ਲੀਟਰ ਭਾਵੇਂ ਕੰਡੇ ਤੇ ਲਈ ਫਿਰੇ, ਕਿਹੜੇ ਮੁੱਲ ਕਰਨਾ ਆਪਾਂ ਹਾਂ ਨਾ ਇਹਦਾ 92,000 ਰੁਪਇਆ ਲੈਣ ਦੇਣ। ਮਗਰ ਕੱਟੀ।
ਸੂਆ ਸੂਆ ਮਗਰ ਸੱਜਣੋ ਕੱਟੀ ਦੇ ਬਰੀਡ ਦੀ।
ਸੂਆ ਤੀਜਾ,
ਤੇ ਅੱਗੇ ਆ ਗਈ ਬਿਲਕੁਲ ਜੇਰ ਪਾਤੀ ਆ, ਪ੍ਰੋਪਰ ਸੂਈ ਆ। ਤੇ ਇਹਦਾ ਕੀ ਮੁੱਲ ਆ?
ਦੂਜੇ ਸੂਏ ਝੋਟੀ ਸੂਈ ਆ ਰਾਤ ਦੀ ਤੇ ਵੇ ਪਟਾਕੇ ਪਾਉਂਦੀ ਆ।
ਜੀ, ਗਾਂ ਬਾਤਾਂ ਭਾਊ ਜੀ।
ਮਗਰੇ ਦੇ ਕੱਟਾ ਉਹਦੇ ਦੁੱਧ ਮੇਰਾ ਵੀਰ ਪਹਿਲੇ ਸੂਏ ਦਾ 11 12 ਲੀਟਰ ਆਪਣੀ ਸਮਝ ਲਾਵੇ, ਤੇ ਵੀ 92,000 ਦੀ ਹਾਂ ਨਾ ਉੜਦੀਆਂ ਵਾਲੇ।
ਉੜਦੀਆਂ ਵਾਲੇ 92,000 ਚ ਕੋਈ ਛੋੜ ਕਰਾ ਲੇ, 500,000 ਵੱਖਰੀ ਆ, ਕੋਈ ਲਾਗੇ ਬੰਨੇ ਪਹੁੰਚ ਕਰਾ ਲੇ, ਉਹ ਤੁਹਾਡੀ ਇੱਛਾ ਆ।
ਆ ਜਾਂ ਪਹੁੰਚ ਕਰਾ ਲੈ ਲਾਗੇ ਬੰਨੇ ਕੋਈ।
ਇਹ ਦੋ ਨਗ ਆ।
ਵੇ ਝੋਟੀ ਦੀ ਸਿੰਗੀ।
ਸ਼ਾਰਟ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦੇਣ ਲੱਗੇ ਆ, ਲੌਂਗ ਵੀਡੀਓ ਕੋਈ ਅੱਧੇ ਘੰਟੇ ਤੱਕ ਤੁਹਾਡੇ ਕੋਲ ਪਹੁੰਚ ਜੂਗੀ। ਕੋਈ ਵੀ ਭੈਣ ਭਰਾ ਸਾਈ ਬਿਆਨਾ ਕਰੇ, ਇੱਥੇ ਆਣ ਕੇ ਨਰਕ ਪਰਖ ਕਰੇ ਤੇ ਕੈਸ਼ ਦੇਵੇ ਤੇ ਲੈ ਕੇ ਜਾਵੇ। ਸਤਿ ਸ੍ਰੀ ਅਕਾਲ।